ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪੂਰੇ ਜ਼ਿੰਦਾਬਾਦ ਹੋਵੋਗੇ। ਤੇ ਮੈਂ ਅੱਜ ਆਪਾਂ ਗੱਲਬਾਤ ਕਰਨੀ ਆ ਬੜੇ ਚਿਰਾਂ ਬਾਅਦ, ਖਾਸ ਕਰਕੇ ਕੱਲ ਮੈਨੂੰ ਮੇਰੇ ਬਹੁਤ ਹੀ ਪਿਆਰੇ ਸਤਿਕਾਰਯੋਗ ਸੱਜਣ ਦੀ ਕਾਲ ਆਈ ਤੇ ਕਹਿੰਦੇ, ਮੇਜਰ ਬਾਈ, ਅੱਜ ਕੱਲ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਗੱਲਬਾਤ ਘੱਟ ਕਰਨ ਲੱਗ ਪਏ ਆ। ਮੈਂ ਕਿਹਾ ਗੱਲ ਹੀ ਕੋਈ ਨਹੀਂ, ਸਾਡਾ ਤਾਂ ਕੰਮ ਹੀ ਆ, ਅਸੀਂ ਗੱਲਾਂ ਬਾਤਾਂ ਹੀ ਕਰਨੀਆਂ ਤੇ ਤੁਹਾਡੀਆਂ ਗੱਲਾਂ ਬਾਤਾਂ ਤੇ ਸਾਡੀਆਂ ਰਲ ਮਿਲ ਕੇ ਅੱਜ ਆਪਾਂ ਗੱਲਬਾਤ ਕਰਨੀ ਆ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਕੈਪਟਨ ਅਮਰਿੰਦਰ ਸਿੰਘ ਅੱਜ ਕੱਲ ਕਿੱਥੇ ਆ ਤੇ ਅੱਜ ਕੱਲ ਉਹ ਕਿਹੜੀ ਕੰਟਰੀ 'ਚ ਆ, ਇੰਗਲੈਂਡ 'ਚ ਆ ਕਿ ਇੰਡੀਆ 'ਚ ਆ ਕਿ ਨਾਲ ਦੇ ਸਾਡੇ ਗੁਆਂਢੀ ਮੁਲਕ ਵਿੱਚ ਆ। ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰਾਂਗੇ ਤੇ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਮੇਰੇ ਨਾਲ ਜੁੜੇ ਆ। ਆਜੋ ਉਹਨਾਂ ਦਾ welcome ਕਰੀਏ, ਉਹਨਾਂ ਦੀ ਨਜ਼ਰ ਥਰੂ ਗੱਲਬਾਤ ਕਰਦੇ ਆ ਅੱਜ ਕੱਲ ਕੈਪਟਨ ਸਾਹਿਬ ਕਿੱਥੇ ਰਹਿੰਦੇ ਆ। ਸਰ ਸਾਹਿਬ, ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਚੌਹਾਨ ਸਾਹਿਬ, ਤੁਸੀਂ ਔਨ ਏਅਰ ਹੋ ਜੀ।
ਇਹ ਆਪ ਜੀ ਨੂੰ ਤੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ ਜੀ।
ਚੌਹਾਨ ਸਾਹਿਬ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਾਹਿਗੁਰੂ ਕਿਰਪਾ।
ਕਿਤੇ ਵੀ ਗੱਲਬਾਤ ਚੱਲ ਰਹੀ ਹੈ, ਕਿਤੇ ਵੀ ਗੱਲਬਾਤ ਹੁੰਦੀ ਆ ਤੇ ਜਿੱਦਾਂ ਮੈਂ ਸ਼ੁਰੂਆਤ ਗੱਲਬਾਤ ਕੀਤੀ ਆ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸੱਜਣਾ ਦਾ ਕੱਲ ਮੈਨੂੰ ਸਪੈਸ਼ਲ ਕਾਲ ਆਈ, ਕਹਿੰਦੇ ਮੇਜਰ ਬਾਈ ਵੀ ਕੈਪਟਨ ਅਮਰਿੰਦਰ ਸਿੰਘ ਦੀ ਗੱਲਬਾਤ ਨਹੀਂ ਕੀਤੀ। ਮੈਂ ਕਿਹਾ ਕੋਈ ਗੱਲ ਨਹੀਂ, ਕਰਦੇ ਆ ਗੱਲਬਾਤ। ਕਿਉਂ ਥੋੜਾ ਜਿਹਾ, ਕਿਉਂ ਗੱਲਾਂ ਬਾਤਾਂ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਕੋਈ ਗੱਲਬਾਤ ਹੋਵੇ, ਪਰ ਆਪਾਂ ਗੱਲਬਾਤ ਜ਼ਰੂਰੀ ਕਰਾਂਗੇ। ਥੋੜਾ ਜਿਹਾ ਮੈਂ ਕਹੂੰਗਾ ਤੁਸੀਂ ਥੋੜਾ ਜਿਹਾ ਅਪਡੇਟ ਕਰਿਓ, ਅੱਜ ਕੱਲ ਕੈਪਟਨ ਅਮਰਿੰਦਰ ਸਿੰਘ ਕਿੱਥੇ ਆ ਤੇ ਉਹਨਾਂ ਦੀਆਂ ਕੀ ਐਕਟੀਵਿਟੀ ਆ?
ਮੇਜਰ ਸਿੰਘ ਜੀ, ਅਸਲੀਅਤ ਇਹ ਹੈਗੀ ਆ ਕਿ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਉਹ ਇਸ ਵੇਲੇ ਜਿਹੜਾ ਹੈਗਾ ਨਾ, ਜਿਹੜਾ ਉਹਨੇ ਹਰਾ ਸੀ ਮਲਾਈ ਮਲੂਈ ਸਾਰੀ ਚੁੱਕ ਲਈ ਉਹ ਸਾਰੇ ਪਾਸਿਆਂ ਤੋਂ।
ਹਾਂਜੀ।
ਕਿਉਂ ਦੂਜੇ ਪਾਸੇ ਇਹ ਹੈਗਾ ਕਿ ਉਹ ਜਿਹੜੇ ਪਟਿਆਲਾ ਜਿਹੜਾ ਇਹ ਉਹਨਾਂ ਦੇ ਖਾਨਦਾਨ ਹੈਗਾ ਨਾ, ਇਹ ਹਮੇਸ਼ਾ ਹੀ ਸਿੱਖ ਫਿਲਾਸਫੀ ਦੇ ਖਿਲਾਫ ਰਿਹਾ ਹੈਗਾ, ਪੰਜਾਬ ਦੇ ਖਿਲਾਫ ਰਿਹਾ।
ਹੂੰ ਹੂੰ
ਔਰ ਇਹਨਾਂ ਲੋਕਾਂ ਨੇ ਜਿਹੜਾ ਹੈਗਾ ਨਾ, ਜਿਸ ਤਰੀਕੇ ਨਾਲ ਇਹਨਾਂ ਦੇ ਬੜੇ ਵਡੇਰਿਆਂ ਨੇ, ਬਾਬਾ ਆਲਾ ਸਿੰਘ ਜਿਹੜਾ ਬਜ਼ੁਰਗ ਹੋਇਆ, ਉਹਨ ਵੀ ਜਿਹੜੀ ਹੈਗੀ ਆ ਦੂਜਾ ਗਜਨਵੀ ਕਿਹਦੇ ਕੋਲੋਂ, ਆਪਣੇ ਕੋਲੋਂ ਆਪਣਾ ਜਿਹੜਾ ਸੀਗਾ ਇਨਾਮ ਵਿੱਚ ਹੀ, ਜਿਹੜਾ ਮੁਖਬਰੀ ਕਰਕੇ ਇਨਾਮ ਵਿੱਚ ਹੀ ਜੋ ਕੁਝ ਸਾਰਾ ਲਿਆ ਹੈਗਾ, ਇਹ ਉਹਦੇ ਫੈਕਟ ਉੱਥੇ ਕਿਲ੍ਹੇ ਵਿੱਚ ਲੱਗੀ ਫੋਟੋ ਦੀ।
ਹਾਂਜੀ ਹਾਂਜੀ।
ਤੇ ਦੂਜੇ ਪਾਸੇ ਇਹ ਹੈਗਾ ਵੀ ਇਹ ਹਮੇਸ਼ਾ ਮੁਗਲਾਂ ਦੇ ਨਾਲ ਵੀ ਰਹੇ ਲੋਕ, ਇਹੋ ਅੰਗਰੇਜ਼ਾਂ ਦੇ ਨਾਲ ਵੀ ਰਹੇ ਲੋਕ ਇਹੋ, ਤੀਜੇ ਪਾਸੇ ਇਹੋ ਕਾਂਗਰਸ ਦੇ ਨਾਲ ਵੀ ਰਹੇ ਆ, ਇਹੋ ਅਕਾਲੀਆਂ ਵਿੱਚ ਵੀ ਆਏ ਆ।
ਹੂੰ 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 ਹਾਂਜੀ ਹਾਂਜੀ।
ਤੇ ਹੁਣ ਅੱਜ ਕੱਲ ਬੀਜੇਪੀ ਦੀ ਸਰਕਾਰ ਹੈਗੀ ਆ ਔਰ ਬੀਜੇਪੀ ਦੇ ਅਹਲੇ ਪੰਜਾਬ ਦੇ ਵਿੱਚ ਉਹ ਇੱਕ ਸਰਕਾਰ ਮੈਂਬਰ ਹੈਗੇ ਆ।
ਦੇਖੋ,
ਜਿਹੜੀ ਬਾਟਮ ਲਾਈਨ ਆ ਨਾ, ਉਹ ਇਹ ਹੈਗੀ ਆ ਵੀ ਇਹਨਾਂ ਲੋਕਾਂ ਨੇ ਜਿਹੜਾ ਹੈ ਗਦਾਰੀ ਕਰਨੀ ਹੁੰਦੀ ਆ, ਔਰ ਉਹ ਗਦਾਰੀ ਜਿਹੜੀ ਹੈਗੀ ਆ, ਜਿਹੜੀ ਮੌਕੇ ਦੀ ਹਕੂਮਤ ਹੋਈ ਉਹਦੇ ਨਾਲ ਹੋ ਕੇ ਦੂਜਿਆਂ ਦੇ ਉਹਨੇ ਖਿਲਾਫ ਰਹਿਣਾ ਹੁੰਦਾ ਹੈਗਾ।
ਹੂੰ ਹੂੰ ਹੂੰ
ਤੇ ਇਹ ਜਿਹੜਾ ਕਿਉਂਕਿ ਹੁਣ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੀ ਉਹਨਾਂ ਦੀ ਜਿਹੜੀ ਥੋੜੀ ਗੱਲ ਇਸ ਕਰਕੇ ਬਹੁਤੀ ਬਣ ਨਹੀਂ ਰਹੀ ਕਿ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਉਹ ਚੰਗੇ ਤਰੀਕੇ ਨਾਲ ਬੀਜੇਪੀ ਨੂੰ ਜਾਣ ਚੁੱਕੇ ਹੋ ਆ। ਔਰ ਪੰਜਾਬ ਜਿਹੜਾ ਆਪਣਾ ਹੈਗਾ, ਉਹ ਹੈ ਖੇਤੀ ਪ੍ਰਧਾਨ ਆਪਣਾ ਸੂਬਾ ਹੈਗਾ।
ਹਾਂਜੀ।
ਪੰਜਾਬ ਦੇ ਵਿੱਚ ਸਾਰੇ ਜਿਹੜੇ ਲੋਕ ਹੈਗੇ ਆ, ਉਹ ਕਿਰਤੀ ਹੈਗੇ ਆ ਜਾਂ ਜ਼ਿਮੀਂਦਾਰ ਕਿਸਾਨ ਹੈਗੇ ਆ।
ਬਿਲਕੁਲ।
ਔਰ ਕਿਸਾਨਾਂ ਦੀ ਜਿਹੜੀ ਹੈਗੀ ਆ, ਜਿਹੜੀ ਗਵਰਨਮੈਂਟ ਹੈਗੀ ਆ, ਉਹ ਟੋਟਲੀ ਖਿਲਾਫ ਹੈ ਸੈਂਟਰ ਗਵਰਨਮੈਂਟ ਜਿਹੜੀ ਆ।
ਹਾਂਜੀ।
ਤੇ ਉਹਨਾਂ ਦੀ ਜਿਹੜੀ ਇਸ ਵੇਲੇ ਗੱਲ ਬਣ ਨਹੀਂ ਰਹੀ, ਤੇ ਇਹ ਵਜ੍ਹਾ ਹੈ, ਇਸੇ ਕਰਕੇ ਉਹ ਥੋੜੇ ਉਹ ਸ਼ਾਂਤੀ ਚੁੱਪਚਾਪ ਵਿੱਚ ਹੈਗੇ ਆ। ਲੇਕਿਨ ਇਹ ਵੀ ਹੋ ਸਕਦਾ ਹੈਗਾ ਕਿ ਉਹ ਉਹਨਾਂ ਨੂੰ ਜਿਹੜਾ ਚਸਕਾ ਲਗਾਇਆ ਹੈਗਾ, ਉਹਨਾਂ ਨੇ ਤਾਂ ਕੌਮ ਦੇ ਹਮੇਸ਼ਾ ਖਿਲਾਫ ਹੀ ਜਾਣਾ ਨਾ, ਕਿਉਂਕਿ ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਵੇਲੇ ਵੀ ਇਹਨਾਂ ਨੇ ਅੰਗਰੇਜ਼ਾਂ ਦੇ ਨਾਲ ਸੰਧੀ ਕਰ ਲਈ ਸੀ। ਤੇ ਹੁਣ ਵੀ ਜਿਹੜਾ ਹੈਗਾ, ਹੁਣ ਵੀ ਪੰਜਾਬ, ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਪੁੱਠੇ ਪਾਸੇ ਨੂੰ ਜਾਣ ਵਾਲੀ ਗੱਲ ਹੈ। ਜਦੋਂ ਪੰਜਾਬੀ ਸਾਰੇ ਕੌਮ ਹੋਵੇ, ਉਹਦੇ ਉਲਟ ਹੋ ਕੇ ਗਦਾਰੀ ਕਰਨੀ ਆ।
ਜੇ ਚੌਹਾਨ ਸਾਹਿਬ, ਜਿੱਦਾਂ ਆਪ ਜੀ ਨੇ ਪਹਿਲਾਂ ਥੋੜੀ ਹਾਸੇ ਵਾਲੀ ਗੱਲਬਾਤ ਕੀਤੀ ਹੈ, ਤੇ ਮੈਂ ਖਾਸ ਕਰਕੇ ਜਿੱਦਾਂ ਮੈਂ ਤੁਹਾਨੂੰ ਇਸ ਕਰਕੇ ਗੱਲਬਾਤ ਕਰੀਦੀ ਆ ਵੀ ਕਿਉਂ ਤੁਹਾਡੇ ਕੋਲ ਬੜਾ ਖਜ਼ਾਨਾ ਆ ਔਰ ਤੁਹਾਡੀ ਬੜੀ ਤਿਰਛੀ ਨਜ਼ਰ ਆ, ਹਰੇਕ ਗੱਲ ਦੇ ਉੱਤੇ ਤੁਸੀਂ ਪੂਰਾ ਆਪਣੇ ਆਪ ਨੂੰ ਪ੍ਰਿਪੇਅਰ ਕਰਦੇ, ਕੋਈ ਵੀ ਗੱਲਬਾਤ ਕਿੱਥੋਂ ਵੀ ਗੱਲਬਾਤ ਚੱਕ ਲਈਏ, ਤੁਹਾਡੇ ਕੋਲ ਹਰੇਕ ਚੀਜ਼ ਦਾ ਜਵਾਬ ਹੁੰਦਾ ਆ। ਤਾਂ ਹੀ ਅੱਜ ਮੇਰੇ ਮਨ 'ਚ ਸੀ, ਮੈਂ ਕਿਹਾ ਵੀ ਚੌਹਾਨ ਸਾਹਿਬ ਨਾਲ ਗੱਲਬਾਤ ਕਰਨੀ ਵੀ ਅੱਜ ਕੱਲ੍ਹ ਸਾਡੇ ਰਾਜਾ ਜੀ ਕਿਹੜੇ ਦੇਸ਼ ਦੇ ਵਿੱਚ ਬੈਠੇ ਆ ਕਿਤੇ, ਕਿਉਂ ਤੁਹਾਨੂੰ ਵੀ ਪਤਾ ਵੀ ਰਾਜੇ ਬੰਦੇ ਆ, ਇਹਨਾਂ ਨੇ ਆਪਣੇ ਸ਼ੌਂਕ ਦੇ ਤੰਜ ਪਾਏ ਹੋਏ ਆ ਬੜਾ ਵਧੀਆ। ਖਾਸ ਕਰਕੇ ਜੇ ਆਪਾਂ ਇਹਨਾਂ ਨੇ ਬਹੁਤ ਵਧੀਆ ਆਪਣਾ ਰਾਜ ਭੋਗਿਆ ਹੋਇਆ ਆ, ਸਿਆਸਤ ਵਿੱਚ ਵੀ ਬਹੁਤ ਵਧੀਆ ਰਿਹਾ, ਤੇ ਪਰ ਅੱਜ ਕੱਲ੍ਹ ਇਹ ਬੀਜੇਪੀ ਦੇ ਨਾਲ ਆਪਣਾ ਪੂਰਾ ਆਪਣਾ, ਜਿੱਦਾਂ ਆਪ ਜੀ ਨੇ ਤੁਸੀਂ ਗੱਲਬਾਤ ਕੀਤੀ ਆ, ਪੂਰਾ ਜ਼ੋਰ ਅਜਮਾਈ ਕਰ ਰਹੇ ਆ। ਤੇ ਪਰ ਤੁਹਾਨੂੰ ਲੱਗਦਾ ਆ ਵੀ ਜਿੱਦਾਂ ਕਾਂਗਰਸ ਅਕਾਲੀ ਦੀ ਗੱਲਬਾਤ ਕਰੀਏ, ਕਾਂਗਰਸਾਂ ਨੇ ਇਹਨਾਂ ਨੂੰ ਆਪਣੇ ਮੁੱਖ ਮੰਤਰੀ ਪੰਜਾਬ ਬਣਾਇਆ ਆ, ਬਹੁਤ ਹੀ ਅਹੁਦਿਆਂ ਨਾਲ ਇਹਨਾਂ ਨੂੰ ਸਤਿਕਾਰ ਦਿੱਤਾ। ਜੇ ਬੀਜੇਪੀ ਦੀ ਗੱਲਬਾਤ ਕਰ ਲਈਏ, ਇਹਨਾਂ ਦਾ ਇਸ ਬੀਜੇਪੀ ਦੇ ਵਿੱਚ ਕਿੰਨਾ ਕੁ ਟਾਈਮ ਇਹ ਰਹੂਗਾ ਕਿ ਇਹਨਾਂ ਦਾ ਸੂਤ ਆਊ ਇਹਦੇ ਵਿੱਚ? ਜੇ ਆਪਾਂ ਇਹਦੇ ਬਾਰੇ ਵੀ ਥੋੜੀ ਜਿਹੀ ਮੈਂ ਕਹੂੰਗਾ ਜਾਂਦੇ ਜਾਂਦੇ।
ਦੇਖੋ, ਇੱਕ ਗੱਲ ਤਾਂ ਮੇਜਰ ਸਿੰਘ ਜੀ ਬੜੀ ਸਪਸ਼ਟ ਹੈਗੀ ਆ, ਉਹ ਇਹ ਹੈ ਕਿ ਜਿੰਨੀ ਦੇਰ ਤੱਕ, ਜਿੱਦਾਂ ਹੁਣ ਤਿੰਨ ਪਾਰਟੀਆਂ ਪੰਜਾਬ ਵਿੱਚ ਹੋ ਗਈਆਂ, ਜਿੰਨੀ ਦੇਰ ਤੱਕ ਦੋ ਪਾਰਟੀਆਂ ਸੀ ਅਕਾਲੀ ਤੇ ਇਹ, ਉਨੀ ਦੇਰ ਇਹਨਾਂ ਲੋਕਾਂ ਨੇ ਰਲ ਮਿਲ ਕੇ ਆਪਸ ਵਿੱਚ ਤੂੰ ਆ ਜਾ ਤੇ ਮੈਂ ਆ ਜਾ, ਤੂੰ ਆ ਜਾ ਮੈਂ ਆ ਜਾ, ਅਕਾਲੀ ਔਰ ਕਾਂਗਰਸੀ ਇਸ ਤਰੀਕੇ ਨਾਲ ਕਰਦੇ ਰਹੇ ਆ ਔਰ ਪੰਜਾਬ ਨੂੰ ਲੁੱਟਦੇ ਰਹੇ ਆ।
ਹਾਂਜੀ,
ਔਰ ਦੂਜੇ ਪਾਸੇ ਨਾਲ ਇਹ ਹੈਗਾ, ਹੁਣ ਜਿਹੜਾ ਹੈਗਾ ਜਿਹੜੀ ਇਹਨਾਂ ਦੋਨਾਂ ਪਾਰਟੀਆਂ ਸਾਡੀਆਂ ਜਿਹੜੀਆਂ ਹੈਗੀਆਂ, ਦੇਖੋ ਜਿਸ ਤਰੀਕੇ ਨਾਲ ਤੁਸੀਂ ਪਹਿਲੇ ਗੱਲ ਕਹੀ ਸੀ ਤੁਸੀਂ ਤੁਹਾਡਾ ਤੇ ਮੇਰਾ ਪਿਛੋਕੜ ਅਕਾਲੀ ਅਸੀਂ ਹੈਗੇ ਆ।
ਬਿਲਕੁਲ।
ਲੇਕਿਨ ਅਸੀਂ ਅਕਾਲੀ ਹੈਗੇ ਆ, ਪਰ ਅਸੀਂ ਗਦਾਰਾਂ ਵਾਲੀ ਪਾਰਟੀ 'ਚ ਨਹੀਂ ਹੈਗੇ।
ਬਿਲਕੁਲ।
ਠੀਕ ਹੈ, ਅਸੀਂ ਇਹਨਾਂ ਲੋਕਾਂ ਨੇ ਪੰਜਾਬ ਨੂੰ ਲੁੱਟਦੇ ਰਹੇ ਆ, ਰਲ ਮਿਲ ਕੇ ਦੋਨਾਂ ਨੇ ਬੜਾ ਲੁੱਟਿਆ ਹੈਗਾ ਪੰਜਾਬ ਨੂੰ। ਔਰ ਹੁਣ ਜਿਹੜਾ ਇਸ ਵੇਲੇ ਹਾਲਾਤ, ਦੂਜੀ ਇੱਕ ਮੈਂ ਹੋਰ ਗੱਲ ਕਹਿਣੀ ਚਾਹਾਂਗਾ, ਜਿਸ ਵੇਲੇ ਅਕਾਲੀ ਦਲ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਗਵਰਨਮੈਂਟ ਸੀ, ਉਸ ਵੇਲੇ ਉਹਨਾਂ ਦੇ ਵਿੱਚ ਉਹਨਾਂ ਨੇ 25 ਸਾਲ ਰਹਿਣ ਦੇ ਲਈ ਇੱਕ ਉਹ ਕਹਿੰਦਾ ਅਸੀਂ 25 ਸਾਲ ਰਾਜ ਕਰਨਾ ਹੈਗਾ। ਇਸ ਨੇ ਫਿਰ ਉਸ ਵੇਲੇ ਆਪਣਾ ਜਿਹੜਾ ਨਾਰਾ ਦਿੱਤਾ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਕਿ ਮੈਂ ਇੰਨੇ ਦਿਨਾਂ 'ਚ, ਹਫ਼ਤੇ ਵਿੱਚ, ਸਵਾ ਮਹੀਨੇ ਵਿੱਚ ਮੈਂ ਨਸ਼ੇ ਵੀ ਖਤਮ ਕਰ ਦਿਆਂਗਾ।
ਹਾਂਜੀ।
ਮੈਂ ਜਿਹੜਾ ਹੈਗਾ ਪੰਜਾਬ 'ਚ ਗੈਂਗਸਟਰ ਜਾਂ ਹੋਰ ਕਿਹੜੀਆਂ ਇਹੋ ਜਿਹੀਆਂ ਅਲਾਮਤਾਂ ਹੈਗੀਆਂ ਸੀ, ਮੈਂ ਖਤਮ ਕਰਾਂਗਾ।
ਬਿਲਕੁਲ।
ਲੇਕਿਨ ਹੋਇਆ ਕੁਝ ਵੀ ਨਹੀਂ ਸੀਗਾ।
ਕੁਛ ਵੀ ਨਹੀਂ, ਬਿਲਕੁਲ ਸਹੀ ਗੱਲ।
ਔਰ ਜਿਸ ਵੇਲੇ ਕਾਂਗਰਸ ਸਰਕਾਰ ਨੇ ਇਹ ਦੇਖਿਆ ਕਿ ਇਹ ਸਾਡੇ ਲਈ ਵੀ ਬੜੀ ਭਾਰੀ ਬਦਨਾਮੀ ਵਾਲਾ ਚੱਕਰ ਹੋ ਗਿਆ ਹੈਗਾ, ਤੇ ਉਸ ਵੇਲੇ ਉਹਨਾਂ ਨੇ ਇਹਨੂੰ ਬਦਲਤਾ ਸੀਗਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਜਿਹੜੇ ਹਾਲਾਤ ਇਸ ਵੇਲੇ ਇਹ ਹੈਗੇ ਆ ਵੀ ਬੇਸ਼ੱਕ ਹਾਂ, ਜਿਹੜਾ ਹੁਣ ਇਹੋ ਦੇਖੋ ਛਾਲ ਮਾਰ ਕੇ ਗਏ ਤਾਂ ਸੀ ਇਹੋ ਬੀਜੇਪੀ ਦੇ ਵਿੱਚ, ਲੇਕਿਨ ਇਹ ਗੱਲ ਨੂੰ ਇਹ ਅੰਡਰ ਐਸਟੀਮੇਟ ਕਰ ਬੈਠੇ ਹੈਗੇ ਆ।
ਹੂੰ ਹੂੰ
ਇਹਨਾਂ ਨੇ ਉਸ ਵੇਲੇ ਇਹ ਗੱਲ ਸੋਚਿਆ ਨਹੀਂ ਹੈਗਾ ਵੀ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਹੈਗੀ ਆ, ਉਹ ਗੱਲ ਨਹੀਂ ਬਣਨੀ ਹੈਗੀ।
ਹਾਂਜੀ। ਹੂੰ
ਤੇ ਉਹ ਗੱਲ ਨਹੀਂ ਬਣੀ ਹੈਗੀ, ਤੇ ਇਸ ਕਰਕੇ ਇਸ ਲਈ ਇਹੋ ਜ਼ੀਰੋ ਹੋ ਕੇ ਬੈਠੇ ਹੋ ਹੈਗੇ ਆ। ਲੇਕਿਨ ਮੈਂ ਤੇ ਇਹ ਕਹਾਂਗਾ ਵੀ ਚੰਗੀ ਗੱਲ ਹੈ ਜੇ ਜ਼ੀਰੋ ਹੋ ਕੇ ਬੈਠੇ ਰਹਿਣ, ਕਿਉਂਕਿ ਇਹਨਾਂ ਨੇ ਕੋਈ ਸਿੱਧਾ ਕੰਮ ਤਾਂ ਕਰਨਾ ਹੀ ਨਹੀਂ ਹੈਗਾ।
ਨਹੀਂ, ਚਲੋ ਬਹੁਤ ਵਧੀਆ ਗੱਲ ਹੈ, ਪਰ ਖਾਸ ਕਰਕੇ ਜੀ ਇਦਾਂ ਦੀਆਂ ਵੀ ਹੁਣ ਸੁਣਨ ਨੂੰ ਦੇਖਣ ਨੂੰ ਮਿਲ ਰਹੀਆਂ, ਕਹਿੰਦੇ ਸ਼ਾਇਦ ਇਹਨਾਂ ਦੀ ਐਂਟਰੀ ਹੋ ਜਾਵੇ। ਕਿਉਂ ਕਾਂਗਰਸ ਪਰਿਵਾਰ, ਜੇ ਆਪਾਂ ਸੋਨੀਆ ਪਰਿਵਾਰ ਦੀ ਗੱਲਬਾਤ ਕਰੀਏ, ਗਾਂਧੀ ਪਰਿਵਾਰ ਦੀ ਗੱਲਬਾਤ ਕਰ ਲਈਏ, ਇਹਨਾਂ ਦੀ ਬੜੀ ਨੇੜਤਾ ਇਸ ਪਰਿਵਾਰ ਨਾਲ ਆ। ਸੁਣ ਦੇਖਣ ਨੂੰ ਕਹਿੰਦੇ ਖਬਰਾਂ ਇਦਾਂ ਦੀਆਂ ਵੀ ਸੁਣ ਦੇਖਣ ਨੂੰ ਆ ਰਹੀਆਂ ਆ ਸੋਸ਼ਲ ਮੀਡੀਆ ਤੇ ਬਈ ਸ਼ਾਇਦ ਇਹਨਾਂ ਦੀ ਘਰ ਵਾਪਸੀ ਹੋ ਜਾਵੇ।
ਚਲੋ ਦੇਖੋ, ਹੋ ਵੀ ਜਾਵੇ ਜਾਂ ਨਾ ਹੋ ਜਾਵੇ, ਜਦ ਪੰਜਾਬ ਲਈ ਨੇ ਕੀਤਾ ਹੀ ਕੁਝ ਨਹੀਂ ਹੈਗਾ, ਤੇ ਫਿਰ ਇਹਨਾਂ ਦੀ ਸਾਨੂੰ ਵਾਪਸੀ ਦੀ ਐਡੀ ਚਿੰਤਾ ਨਹੀਂ ਹੋਣੀ ਚਾਹੀਦੀ। ਠੀਕ ਹੈ, ਮੈਂ ਤਾਂ ਇਹ ਗੱਲ ਕਹਾਂਗਾ ਇਸ ਵੇਲੇ ਅਕਾਲੀ ਗਵਰਨਮੈਂਟ, ਜਿਹੜੇ ਸੁਖਬੀਰ ਬਾਦਲ ਆਪਾਂ ਪਾਰਟੀ ਜਿਹੜੀ ਹੈਗੀ ਆ, ਔਰ ਇਹ ਜਿਹੜੇ ਹੈਗੇ ਆ ਕੈਪਟਨ ਅਮਰਿੰਦਰ ਸਿੰਘ ਹੋਣੀ, ਰੱਬ ਇਹਨਾਂ ਤੋਂ ਬਖਸ਼ੇ। ਔਰ ਬੇਸ਼ੱਕ ਅਸੀਂ ਅੱਜ ਦੇ ਹਾਲਾਤ ਵਿੱਚ ਜੋ ਮਹਿਸੂਸ ਕਰਦੇ ਹਾਂ ਕਿ ਆਪ ਵਾਲਿਆਂ ਨੇ ਵੀ ਉਹੋ ਹੀ ਰਸਤਾ ਫੜਿਆ ਹੋਇਆ ਹੈਗਾ, ਲੇਕਿਨ ਸਾਨੂੰ ਆਸ ਹੈਗੀ ਵੀ ਹੁਣ ਪੰਜਾਬ ਦੇ ਲੋਕ ਜਾਗੇ ਹੋਏ ਹੈਗੇ ਆ, ਸਗੋਂ ਉੱਥੇ ਕੋਈ ਸਾਡੀ ਪਾਰਟੀ ਹੋਰ ਵੀ ਆਵੇ ਚੰਗੀ, ਤਾਂ ਉਹ ਸਾਡੇ ਲਈ ਚੰਗਾ ਸ਼ੁਭ ਸੰਕੇਤ ਹੋ ਸਕਦਾ ਹੈ।
ਠੀਕ ਆ ਜੀ, ਠੀਕ ਆ ਚੌਹਾਨ ਸਾਹਿਬ। ਤੇ ਆਪਾਂ ਖਾਸ ਕਰਕੇ ਜੇ ਆਪਾਂ ਕੈਪਟਨ ਅਮਰਿੰਦਰ ਸਾਹਿਬ ਦੀ ਆਪਾਂ ਸ਼ੁਭ ਕਾਮਨਾਵਾਂ, ਉਹਨਾਂ ਦੀ ਤੰਦਰੁਸਤੀ ਔਰ ਚੜ੍ਹਦੀ ਕਲਾ ਦੀਆਂ ਦੁਆਵਾਂ ਕਰਾਂਗੇ ਜਿੱਥੇ ਵੀ ਉਹ ਰਹਿਣ। ਪੂਰਾ ਜੇ ਅੱਜ ਉਹ ਬੀਜੇਪੀ 'ਚ ਬੈਠੇ ਆ ਤੇ ਪੂਰੀਆਂ ਉਹ ਮੌਜਾਂ ਲੈ ਰਹੇ ਆ, ਤੇ ਅਸੀਂ ਉਹਨਾਂ ਨੂੰ ਹੋਰ ਉਹਨਾਂ ਦੀ ਚੜ੍ਹਦੀ ਕਲਾਵਾਂ ਦੀਆਂ ਦੁਆਵਾਂ ਕਰਾਂਗੇ ਤੇ ਅਸੀਂ ਕਹਾਂਗੇ ਇੱਦਾਂ ਹੀ ਉਹ ਹੱਸਦੇ ਖੇਡਦੇ ਸਾਰੇ ਆਲੇ ਦੁਆਲੇ ਗੁਆਂਢ ਦੇਸ਼ਾਂ ਦਾ ਵੀ ਖਿਆਲ ਰੱਖਣ ਤੇ ਲੰਘਦੇ ਵੜਦੇ ਗੇੜੀ ਲਾਉਂਦੇ ਰਹਿਣ। ਤੇ ਮੈਂ ਇੱਥੋਂ ਹੁਣ ਤੁਹਾਡੇ ਤੋਂ ਇਜਾਜ਼ਤ ਲਊਂਗਾ। ਕੁਛ ਕਹਿਣਾ ਚਾਹੁੰਦੇ ਐਂਡ 'ਚ?
ਬਸ ਜੀ, ਬਹੁਤ ਬਹੁਤ ਮਿਹਰਬਾਨੀ।
Thank you, thank you Chauhan ਸਾਹਿਬ। ਇੱਥੋਂ ਮੈਂ ਤੁਹਾਡੇ ਤੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਮੈਂ ਵੀ ਹੁਣ ਤੁਹਾਡੇ ਤੋਂ ਇੱਥੋਂ ਸਾਰਿਆਂ ਤੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਵੀ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ।